ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਦੋ ਵਹਿੜਾਂ ਵਿਖਾਉਣੀਆਂ, ਇੱਕ ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਤੋਕੜ ਆ, ਸੂਈਆਂ ਸਵਾਈਆਂ ਹੀ ਆ ਦੋਵੇਂ।
ਨਹੀਂ ਯਾਰ, ਤੋਕੜਾ ਬਈ।
ਚਲੋ ਤੋਕੜ ਆ, ਆਹ ਤਾਜ਼ੀ ਸੂਈ ਆ, ਹੈ ਦੋਵੇਂ ਸੂਈਆਂ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਨਿੱਕੇ ਨਿੱਕੇ ਮੁੱਲ ਹੋਣਗੇ, ਗੱਲਾਂ ਬਾਤਾਂ ਕਰ ਲੈਣੇ, ਮੱਝਾਂ ਵਰਗੀਆਂ ਵਹਿੜਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਬਈ ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਿਓ,
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
9814426166।
ਇਹ ਤੋਂ ਹੀ ਕਰ ਸ਼ੁਰੂ।
ਇਹਨੂੰ ਬਈ ਅੱਜ 6ਵਾਂ 7ਵਾਂ ਦਿਨ ਹੋਊ ਸੂਈ ਨੂੰ। ਮਗਰ ਇਹਦੇ ਵੱਛਾ ਤੇ ਦੁੱਧ 10 ਤੋਂ ਬਾਹਰ ਹੋਊਗਾ, ਕੋਈ ਬੰਦਾ 10 ਮੰਨ ਕੇ ਆ ਜਾਵੇ ਹੁਣ।
ਕਿੰਨਾ ਕੁ ਪਿਆ ਦਿਓ?
ਇਹ 14-15 ਕਿਲੋ ਦੱਸਿਆ ਸੀ ਮਾਲਕ ਨੇ ਵੀ ਇੰਨਾ ਕੁ ਦਿੱਤਾ ਇਹਨੇ ਤੇ ਇੰਨਾ ਕੀ ਮੰਨ ਕੇ ਆਪਾਂ ਲਈ ਆ।
ਲਓ ਜੀ, ਅੱਜ 10 ਕਿਲੋ ਤੋਂ ਬਾਹਰ ਵੀਰ ਕਹਿੰਦਾ ਤਿਆਰ ਹੈ। ਜੀ ਤੋਂ ਲਈ ਆ, ਅਗਲੇ ਕਹਿੰਦੇ 14-15 ਕਿਲੋ ਪਹਿਲੇ ਸੂਏ ਚੋਇਆ, 14-15 ਹੀ ਮੰਨ ਕੇ ਬਾਈ ਕਹਿੰਦਾ ਅਗਲਾ ਸੌਦਾ ਕਰ ਲੇ, ਇੰਨਾ ਪਿਆਜੂ। ਅੱਜ ਜਿਹੜਾ ਚੋ ਲੈਣਾ 10 ਕਿਲੋ ਤੋਂ ਬਾਹਰ ਦੁੱਧ ਰੈਡੀ ਆ, ਹੈਗਾ ਮੱਝ ਵਰਗਾ ਦੁੱਧ ਆ। ਜੇਬ ਜੀ ਮੱਝ ਰੱਖ ਲਈ ਤੇ ਉਹ ਜੀ ਆ ਵੈੜ ਆ, ਕਿਉਂਕਿ ਦੁੱਧ ਮੱਝ ਵਰਗਾ 10 ਕਿਲੋ ਕੰਡੇ ਵਾਲਾ, 10 ਤੋਂ ਪਲੱਸ ਆ। 10 ਕਿਲੋ ਦੁੱਧ ਵਾਲੀ ਮੱਝ ਲੱਖ ਸਵਾ ਲੱਖ ਦੀ ਆਉਂਦੀ ਆ।
ਬਾਕੀ ਬਈ ਠੰਡੀ ਸੀਲ ਬਹੁਤ ਆ, ਭਾਵੇਂ ਬੰਦਾ ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਉਦਾਂ ਹੀ ਚੋਲੇ।
ਠੀਕ ਆ, ਸਹੀ ਆ। ਲੱਖ ਦੀ ਵੀ ਨਹੀਂ ਹੋਣੀ, ਲੱਖੋਂ ਬਾਹਰ ਦੀ ਆਊਗੀ ਤੇ ਇਹਦਾ ਮੁੱਲ ਨਿੱਕਾ ਜਿਹਾ ਹੀ ਹੋਣਾ। ਆਦੀ ਚੁਆਈ ਵਾਲਾ ਮੋਟਾ ਮੋਟਾ ਗੁਲਾਬੀ ਥਣ, ਚਾਰੇ ਥਣ ਅੱਗੇ ਪਿੱਛੇ ਗੜਗੜ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਆ। ਨਿਆਣਾ ਪਾਉਣਾ ਤਾਂ ਤੁਸੀਂ ਪਾ ਵੀ ਸਕਦੇ ਆ, ਬਿਨਾਂ ਨਿਆਣੇ ਤੋਂ ਚੋਣੀ ਆ ਤਾਂ ਬਾਈ ਕਹਿੰਦਾ ਬਿਨਾਂ ਨਿਆਣੇ ਤੋਂ ਚੋਲੋ। ਫੁੱਲ ਸੀਲ ਹੈ, 14-15 ਕਿਲੋ ਦੁੱਧ ਪਿਆ ਜੂ। ਅੱਜ 10 ਕਿਲੋ ਕੰਡੇ ਵਾਲਾ ਰੈਡੀ ਆ, 10 ਤੋਂ ਬਾਹਰ ਤਿਆਰ ਹੋ। 12 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚੁਆਈ 'ਚ 6 ਘੰਟੇ ਪਏ ਆ, 6 ਵਜੇ ਦੇ ਹਿਸਾਬ ਨਾਲ ਦੁੱਗਣਾ ਹਵਾਨਾ ਬਣਾ ਲੈਣਾ ਸ਼ਾਮ ਤੱਕ। ਕਿੰਨੇ ਦੀ ਬਾਈ?
ਇਹ ਬਈ 57,000 ਚ ਮਾਨਤਨ ਕਰ।
57 ਚੋਂ।
ਹਾਂਜੀ ਬਈ।
ਲਓ ਜੀ, ਫੰਡਰ ਮੱਝ ਵਾਲਾ ਮੁੱਲ ਆ 57,000 ਦੀ। ਕੱਲੀ ਪੂਛ ਵਾਲੀ ਮੱਝ ਨਹੀਂ ਹੋ ਸਕਦਾ, ਪੂਛ ਵਾਲੀ ਨਾਲ ਵੀ ਲੰਡੀ ਆਵੇ, ਦੁੱਧ ਤਾਂ ਉਹਨੇ ਕਾਹਦਾ ਦੇਣਾ ਫੰਡਰ ਨੇ। ਇਹਦੇ ਥੱਲੇ 10 ਕਿਲੋ ਤੋਂ ਬਾਹਰ ਕੰਡੇ ਵਾਲਾ ਦੁੱਧ ਤਿਆਰ ਹੈ, ਤਾਜ਼ੀ ਸੂਈ ਹੈ, 5-6 ਦਿਨਾਂ ਦੀ ਸੂਈ ਹੈ, 14-15 ਕਿਲੋ ਦੁੱਧ ਦਿੱਤਾ, 14-15 ਇਹਨੇ ਪਿਆ ਦੇਣਾ। ਥਣਾਂ ਦੀ ਸਾਫ ਸੁਥਰੀ ਆ, ਜੇ ਕਿਨੇ ਘਰੇ ਦੁੱਧ ਪੀਣ ਨੂੰ ਬੈਠ ਲੈਣੇ, ਪੂਰੀ ਚੰਗੀ ਵੱਛੀ ਆ, ਗੋਲ ਮਟੋਲ। ਬਾਕੀ ਹੈ ਨਵਾਂ ਹਾਣਾ, ਕੋਈ ਬੁੱਢੀ ਨਹੀਂ, ਦੂਜਾ ਸੂਆ ਵੱਛੀ ਆ। 2 ਨੰਬਰ ਤੇ ਆ ਜਾ ਬਾਈ।
ਇਹ ਬਈ ਤੋਕੜਾ, ਇਸ ਲਈ 7 ਕਿਲੋ ਦੁੱਧ ਆ ਜੀ। ਇਹਨੂੰ ਇੱਕ ਸਾਈਡ 'ਚ ਥੋੜ੍ਹਾ ਦੁੱਧ ਘੱਟ ਆ ਇਹਦੇ, ਉਸ ਹਿਸਾਬ ਨਾਲ ਆਪਾਂ ਭਾਅ ਉਹਨਾਂ ਕੀ ਕਰਨਾ ਉਹਨੇ।
ਠੀਕ ਹੈ। ਕਿੰਨੇ ਦੀ?
ਇਹ 9,000 ਦੀ ਦੇ ਦਾਂਗੇ।
9 ਦੀ।
9 ਦੀ ਬਾਅਦ ਮੱਛੀਆਂ ਵਾਲੇ ਕੰਮ 'ਚ ਹੀ ਦੇ ਦੇਣੀ ਆ ਇਹ।
ਲਓ ਜੀ, 7 ਕਿਲੋ ਦੁੱਧ 9000 ਦੀ। ਜਿਹਨੇ ਥੋੜੇ ਪੈਸੇ ਲਾਉਣੇ ਆ ਨਾ, ਇਦੂ ਘੱਟ ਤਾਂ ਫਿਰ ਨਹੀਂ ਮਿਲਣੀ ਬਾਈ, ਬਿਨਾਂ ਦੁੱਧ ਵਾਲੀ ਤਾਂ ਮਿਲ ਜੂਗੀ। ਇਹਦੇ ਥੱਲੇ 7 ਕਿਲੋ ਦੁੱਧ ਆ।
ਐ ਨਾ ਕਰੀ ਹੁਣ 9,000 ਮੰਗ ਲਿਆ, ਦੁੱਧ ਨਹੀਂ ਹੋਣਾ।
ਹਾਂ,
ਦੁੱਧ ਆਪਾਂ 7 ਕਿਲੋ ਭਾਵੇਂ 4 ਦਿਨ ਬੰਦਾ ਚੋਈ ਚੱਲੇ। ਵੀ ਚੱਲ ਆਪਣੀ ਲਈ ਉਹਨੇ ਉਵੇਂ ਹੀ ਲਈ, ਆਪਾਂ ਉਵੇਂ ਹੀ ਦੇ ਦੇਣੀ ਆ।
ਲਓ ਜੀ ਦੁੱਧ ਲਓ ਜੀ 1500 ਨਾਲ ਬਾਈ ਕਹਿੰਦਾ ਆਪਾਂ ਵਹਿੜ ਦੇ ਦੇਣੀ ਆ, ਉਵੇਂ ਲਈ ਆ ਤੇ ਉਵੇਂ ਦੇ ਦੇਣੀ ਆ। ਆਏ ਨਾ ਕੋਈ ਮੰਨੇ ਕਿ 7 9000 ਮੁੱਲ ਕੀਤਾ, ਦੇਣ ਵਾਲੀ ਗੱਲ ਹੈ। ਤੇ 7 ਕਿਲੋ ਦੁੱਧ ਕੰਡੇ ਵਾਲਾ, ਐ ਨਾ ਮੰਨੇ ਕਿ 7 ਹੋਣਾ ਨਹੀਂ, ਕੰਡੇ ਤੇ ਜੋਖ ਲਿਓ ਬਾਈ ਕਹਿੰਦਾ।
ਇਹ ਆਪਣੇ ਘਰੇ ਸੀਗੀ, ਆਪਣੇ ਨੂੰ ਹੋ ਗਏ 10 12 ਦਿਨ, ਤੇ ਉਹ ਆਪਣੇ ਤੋਕੜ ਦਾ ਗੱਭਣ ਵਹਿੜ ਜੀ ਬਣਦੀ ਆ।
ਠੀਕ ਆ।
ਆਪਾਂ ਉਹ ਘਰੇ ਲਾਲੇ ਨਾਲ ਯਾਰ ਤਿਆਰ ਹੋਇਆ।
ਲਓ ਜੀ, ਬਾਈ ਕਹਿੰਦਾ ਆਪਣੇ 10 12 ਦਿਨ ਹੋ ਗਏ ਇਹਨੂੰ ਲਈ ਨੂੰ, ਘਰੇ ਦੁੱਧ ਵਾਸਤੇ ਲਈ ਸੀ।
ਪਰਲੇ ਪਾਸੇ ਥੋੜਾ ਦੁੱਧ ਘੱਟ ਆ ਸਾਈਡ 'ਚ।
ਤੇ ਇੰਨੇ 'ਚ ਤਾਂ ਫਿਰ ਇੰਨਾ ਕੀ ਆਉਣਾ, 7 ਕਿਲੋ ਦੁੱਧ।
ਹਾਂ, ਉਹ ਹਿਸਾਬ ਨਾਲ ਦੇ ਦੇਣੀ ਆ, ਮੁੱਲ ਵੀ ਓਨਾ ਕੀ ਆ।
ਮੁੱਲ ਵੀ ਓਨਾ ਕੀ ਆ, 7 ਕਿਲੋ ਦੁੱਧ ਆ ਕੰਡੇ ਵਾਲਾ, 9000 ਦੀ ਯਾਰ ਜਿੱਕਾ ਜਿਹਾ ਮੁੱਲ ਆ, ਜੇ ਕਿਸੇ ਨੇ ਦੁੱਧ ਦਾ ਬੁੱਤਾ ਲਾਉਣਾ, ਕਿਹਨੇ ਦੇਣੀ 7-8 ਕਿਲੋ ਦੁੱਧ ਵਾਲੀ 9000 ਦੀ? ਜੇ ਕਿਸੇ ਨੇ ਫਿਰ ਚੰਗੀ ਲੈਣੀ ਆ ਹੈਗੀ 57,000 ਦੀ, ਭਾਅ ਇਹਦਾ ਵੀ ਲੋਟ ਆ। ਹੋਰ ਕਿਸੇ ਵਪਾਰੀ ਦੇ ਘਰੇ ਖੜੀ ਹੁੰਦੀ 10 ਕਿਲੋ ਤੋਂ ਬਾਹਰ ਕੰਡੇ ਵਾਲਾ, ਅਗਲੇ ਨੇ 15 ਕਿਲੋ ਦੱਸਣਾ ਸੀ, ਝੂਠ ਮਾਰਨ ਵਾਲੇ ਝੂਠ ਮਾਰੀ ਜਾਂਦੇ ਆ। ਤੇ 62,000 ਦੀ ਦੇਣੀ ਕਹਿਣਾ ਸੀ, ਤੇ ਬਾਈ ਕਹਿੰਦਾ 57 ਦੀ ਦੇ ਦੇਣੀ, 10 ਕਿਲੋ ਤੋਂ ਬਾਹਰ ਕੰਡੇ ਵਾਲਾ ਦੁੱਧ ਤਿਆਰ ਆ, 14 15 ਪਿਆ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।